ਹੈਲੋ ਦੋਸਤੋ, ਕਿਵੇਂ ਹੋ ਸਾਰੇ ਜਣੇ? ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਘੁੰਮਣ ਤੇ ਇਹ ਆਪਣੇ ਗੁਰੂ ਹਰਸਹਾਏ ਰੇਲਵੇ ਸਟੇਸ਼ਨ ਟ੍ਰੇਨ ਆ ਗਈ ਆ ਜਿਹਦੇ ਤੇ ਆਪਾਂ ਜਾਣਾ ਆ। ਤੇ ਹੁਣ ਚੱਲਦੇ ਹਾਂ ਟ੍ਰੇਨ ਦੇ ਅੰਦਰ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਵੀ। ਟ੍ਰੇਨ ਆਪਣੀ ਚੱਲ ਪਈ ਆ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਣਾ ਤੇ ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ। ਤੇ ਟ੍ਰੇਨ ਦੇ ਵਿੱਚ ਰਸ਼ ਬਹੁਤ ਜ਼ਿਆਦਾ ਆ ਤੇ ਇਸ ਕਰਕੇ ਆਪਾਂ ਨੂੰ ਬੈਠਣ ਦੀ ਜਗ੍ਹਾ ਤਾਂ ਮਿਲੀ ਨਹੀਂ ਤੇ ਆਪਾਂ ਟ੍ਰੇਨ ਦੇ ਵਿੱਚ ਹੀ ਖੜ੍ਹ ਗਏ ਹਾਂ। ਤਾਂ ਟ੍ਰੇਨ ਪਹੁੰਚ ਆਈ ਫਿਰੋਜ਼ਪੁਰ ਸਿਟੀ, ਜੋ ਕਿ ਰਸ਼ ਇੱਥੇ ਵੀ ਬਹੁਤ ਆ। ਦੇਖ ਸਕਦੇ ਹੋ ਲੋਕ ਜੋ ਟ੍ਰੇਨ ਤੋਂ ਉਤਰੇ ਆ, ਕਾਫੀ ਭੀੜ ਲੱਗੀ ਹੋਈ ਆ। ਇਹ ਰੇਲਵੇ ਸਟੇਸ਼ਨ ਫਿਰੋਜ਼ਪੁਰ ਸ਼ਹਿਰ ਦਾ। ਤੇ ਅੱਗੇ ਹੁਣ ਆਪਾਂ ਚੱਲਦੇ ਹਾਂ ਅਗਲੇ ਰੇਲਵੇ ਸਟੇਸ਼ਨ ਤੋਂ ਫਿਰੋਜ਼ਪੁਰ ਛਾਉਣੀ ਪਹੁੰਚੂਗੀ। ਤਾਂ ਲਓ ਜੀ, ਫਿਰੋਜ਼ਪੁਰ ਛਾਉਣੀ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਥੇ ਰਸ਼ ਘੱਟ ਆ, ਕਿਉਂਕਿ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿੰਨੇ ਵੀ ਯਾਤਰੀ ਚੜ੍ਹੇ ਹੋਏ ਸੀ ਤਕਰੀਬਨ ਕਾਫੀ ਜ਼ਿਆਦਾ ਲੋਕ ਉਤਰ ਗਏ ਆ। ਤੇ ਹੁਣ ਆਪਾਂ ਨੂੰ ਬੈਠਣ ਨੂੰ ਜਗ੍ਹਾ ਆਰਾਮ ਨਾਲ ਮਿਲ ਜੇਗੀ ਤੇ ਬੈਠ ਕੇ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਤੇ ਅੱਗੇ ਜਿੰਨਾ ਸਟੇਸ਼ਨਾਂ 'ਤੇ ਰੁਕਾਂਗੇ ਜ਼ਰੂਰ ਦਿਖਾਵਾਂਗੇ। ਤਾਂ ਪਹਿਲਾਂ ਜੋ ਵੱਡਾ ਮੇਨ ਰੇਲਵੇ ਸਟੇਸ਼ਨ ਮੋਗੇ ਦਾ ਆ, ਜਿੱਥੇ ਕਿ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਆ, ਦੇਖ ਸਕਦੇ ਹੋ। ਤੇ ਭੀੜ ਇੱਥੇ ਵੀ ਲੋਕਾਂ ਦੀ ਕਾਫੀ ਜ਼ਿਆਦਾ ਆ। ਲੋਕ ਜੋ ਟ੍ਰੇਨ 'ਤੇ ਜਾਣ ਲਈ ਖੜ੍ਹੇ ਹੋਏ, ਦੇਖ ਸਕਦੇ ਹੋ ਤੁਸੀਂ ਯਾਤਰੀ। ਇਹ ਮੋਗੇ ਦਾ ਜੋ ਰੇਲਵੇ ਸਟੇਸ਼ਨ ਆ, ਤਾਂ ਇੱਥੋਂ ਅੱਗੇ ਜੋ ਆਪਾਂ ਪਹੁੰਚਾਂਗੇ ਤਾਂ ਉਹ ਰੇਲਵੇ ਸਟੇਸ਼ਨ ਆਊਗਾ ਜਗਰਾਉਂ, ਕਿਉਂਕਿ ਮੇਨ ਮੇਨ ਆਪਾਂ ਜੋ ਰੇਲਵੇ ਸਟੇਸ਼ਨਾਂ ਦੀ ਵੀਡੀਓ ਲੈ ਰਹੇ ਹਾਂ, ਸਾਰਿਆਂ ਦੇ ਨਹੀਂ ਲੈ ਰਹੇ। ਅਤੇ ਹੁਣ ਆਪਾਂ ਪਹੁੰਚ ਆਏ ਜਗਰਾਉਂ। ਤਾਂ ਜਗਰਾਉਂ ਪਹੁੰਚ ਕੇ ਲੋਕ ਜੋ ਯਾਤਰੀ ਚੜ੍ਹਨ ਵਾਲੇ ਆ ਹੈਗੇ ਤਾਂ, ਪਰ ਜ਼ਿਆਦਾ ਨਹੀਂ ਸੀ। ਟ੍ਰੇਨ ਆਪਣੀ ਜਗਰਾਉਂ ਤੋਂ ਹੁਣ ਰਵਾਨਾ ਹੋ ਚੁੱਕੀ ਆ ਅਤੇ ਹੁਣ ਸਿੱਧਾ ਹੀ ਆਪਾਂ ਚੱਲ ਕੇ ਲੁਧਿਆਣੇ ਤੁਹਾਨੂੰ ਮਿਲਦੇ ਹਾਂ। ਅਤੇ ਲਓ ਜੀ, ਲੁਧਿਆਣੇ ਤੋਂ ਥੋੜ੍ਹੇ ਪਿੱਛੇ ਆ ਕੇ ਟ੍ਰੇਨ ਰੁਕ ਚੁੱਕੀ ਆ ਅਤੇ ਆਪਾਂ ਨਾ ਜੋ ਕਿ ਬਹੁਤ ਖੱਜਲ ਖਰਾਬੀ ਹੋ ਰਹੀ ਹੈ। ਤਾਂ ਇਹ ਵੀਰਾ ਜੋ ਕਿ ਬਹੁਤ ਉਤਾਵਲਾ ਆ, ਕਿੱਦਾਂ ਬੈਠਾ ਹੋਇਆ ਦੇਖ ਸਕਦੇ ਆ, ਵੇਖਦਾ ਹੀ ਹੋਇਆ ਆਪਣੇ ਵੱਲੇ। ਅਤੇ ਕਾਫੀ ਵੇਟ ਇੱਥੇ ਆਪਾਂ ਨੂੰ ਕਰਨੀ ਪੈ ਰਹੀ ਆ। ਅਤੇ ਦੇਖਦੇ ਹਾਂ ਕਿੰਨੇ ਟਾਈਮ ਬਾਅਦ ਟ੍ਰੇਨ ਚੱਲਦੀ ਆ। ਅਤੇ ਲਓ ਜੀ, ਟ੍ਰੇਨ ਇੱਥੋਂ ਚੱਲ ਪਈ ਆ, ਜੋ ਪੂਰਾ ਤਕਰੀਬਨ ਅੱਧਾ ਘੰਟਾ ਰੁਕੀ ਸੀ ਅਤੇ ਹੁਣ ਲੁਧਿਆਣਾ ਰੇਲਵੇ ਸਟੇਸ਼ਨ 'ਤੇ ਟ੍ਰੇਨ ਪਹੁੰਚ ਚੁੱਕੀ ਆ ਅਤੇ ਆਪਾਂ ਨੀਚੇ ਉਤਰ ਪਏ ਹਾਂ ਟ੍ਰੇਨ ਤੋਂ, ਦੇਖ ਸਕਦੇ ਹੋ।
ਤੇ ਕਾਫੀ ਜ਼ਿਆਦਾ ਇੱਥੇ ਵੀ ਰਸ਼ ਆ। ਲੋਕ ਜੋ ਕੋਈ ਆ ਰਹੇ ਆ, ਕੋਈ ਜਾ ਰਹੇ ਆ, ਆਪੋ ਆਪਦੇ ਕੰਮ ਧੰਦਿਆਂ ਲਈ, ਆਪਦੇ ਆਪਦੇ ਜੋ ਨੌਕਰੀਆਂ ਵਾਸਤੇ। ਤਾਂ ਦੇਖ ਸਕਦੇ ਹੋ ਕਾਫੀ ਰਸ਼ ਆ। ਤੇ ਹੁਣ ਸਾਹਮਣੇ ਜੋ ਪੁਲ ਆ, ਪੁਲ ਤੋਂ ਆਪਾਂ ਚੜ੍ਹ ਕੇ ਦੂਸਰੀ ਸਾਈਡ ਚੱਲਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਉੱਤੇ ਮੱਥਾ ਮੁੱਥਾ ਟੇਕ ਕੇ ਉਸ ਤੋਂ ਬਾਅਦ ਜਿਸ ਕੰਮ ਲਈ ਆਪਾਂ ਆਏ ਹਾਂ ਉੱਧਰ ਵੀ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ। ਤਾਂ ਲਓ ਜੀ, ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਦੀ ਵੀਡੀਓ ਨਹੀਂ ਬਣਾਈ ਕਿਉਂਕਿ ਅਲਾਊਡ ਨਹੀਂ ਹੈ। ਇਸ ਕਰਕੇ ਲੁਧਿਆਣਾ ਦਾ ਜੋ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ, ਜੋ ਕਿ ਲੁਧਿਆਣਾ ਦਾ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ, ਤੇ ਇਹ ਬਾਹਰ ਦਾ ਵਿਊ ਆ ਗੁਰਦੁਆਰਾ ਸਾਹਿਬ ਦਾ, ਤੁਸੀਂ ਦੇਖ ਸਕਦੇ ਹੋ। ਇੱਥੋਂ ਆਪਾਂ ਲੰਗਰ ਪ੍ਰਸ਼ਾਦਾ ਛਕ ਲਿਆ ਤੇ ਹੁਣ ਚੱਲਦੇ ਆਪਾਂ ਬਾਜ਼ਾਰਾਂ ਵਿੱਚ ਵੀ। ਤੇ ਲਓ ਜੀ, ਇੱਧਰ ਆਪਾਂ ਲੁਧਿਆਣਾ ਦੇ ਘੰਟਾ ਘਰ ਦੇ ਜੋ ਕੋਲ ਆ ਚੁੱਕੇ ਹਾਂ ਤੇ ਇਹਦੇ ਸਾਹਮਣੇ ਜੋ ਗਲੀ ਆ, ਗਲੀ ਦਾ ਨਾਮ ਆਪਾਂ ਨੂੰ ਪਤਾ ਨਹੀਂ ਆ, ਤੇ ਚੱਲ ਕੇ ਦੇਖਦੇ ਹਾਂ ਜੋ ਆਪਾਂ ਸਮਾਨ ਲੈਣਾ ਆ। ਤੇ ਜਿਵੇਂ ਆਪਾਂ ਨੂੰ ਸਮਾਨ ਮਿਲੇਗਾ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜ਼ਰੂਰ। ਤੇ ਲਓ ਜੀ, ਜਿਹੜੀ ਗਲੀ 'ਚ ਗਏ ਸੀ ਘੁੰਮਣ ਘੰਮਣ ਤੋਂ ਬਾਅਦ ਵਾਪਿਸ ਆ ਗਏ ਆਪਾਂ। ਤੇ ਵਾਪਿਸ ਆਪਾਂ ਨੂੰ ਕਿਸੇ ਨੇ ਦੱਸਿਆ ਹੈ ਕਿ ਤੁਸੀਂ ਇਹ ਵਾਲੀ ਗਲੀ 'ਚ ਜਾਓ, ਤਾਂ ਇਸ ਗਲੀ ਦਾ ਨਾਮ ਆ ਜੋ ਕਿ ਬੁੱਕ ਮਾਰਕੀਟ। ਇੱਥੇ ਆਪਾਂ ਨੂੰ ਜੋ ਕਿ ਇਲੈਕਟ੍ਰੋਨਿਕ ਦਾ ਸਮਾਨ, ਜੋ ਲਾਈਟ ਡੈਕੋਰੇਸ਼ਨ ਦਾ ਸਮਾਨ ਮਿਲਣਾ ਆ। ਤੇ ਇੱਥੇ ਆਪਾਂ ਚੱਲ ਕੇ ਕਰਦੇ ਹਾਂ ਟਰਾਈ, ਤੇ ਜਿੱਥੋਂ ਹੀ ਆਪਾਂ ਨੂੰ ਵਧੀਆ ਸਮਾਨ ਮਿਲੂਗਾ, ਸਮਾਨ ਆਪਾਂ ਉੱਥੋਂ ਲੈ ਕੇ ਜਾਣਾ ਆ। ਤੇ ਉਸ ਤੋਂ ਪਹਿਲਾਂ ਚੱਲ ਕੇ ਆਪਾਂ ਦੇਖਦੇ ਹਾਂ ਫਲਾਵਰ। ਤੇ ਇੱਧਰ ਆਪਾਂ ਫਲਾਵਰ ਦੀ ਦੁਕਾਨ ਤੇ ਆਏ ਸੀ, ਤਾਂ ਫਲਾਵਰ ਜੋ ਆਪਾਂ ਨੇ ਦੇਖੇ ਆ, ਇਹ ਆਪਣੇ ਕੰਮ ਦੇ ਨਹੀਂ ਆ, ਕਿਉਂਕਿ ਆਪਾਂ ਨੂੰ ਚਾਹੀਦੇ ਆ ਜੋ ਕੋਠੀਆਂ ਦੀ ਡੈਕੋਰੇਸ਼ਨ ਲਈ, ਪਰ ਇਹ ਕਮਰਿਆਂ ਵਾਸਤੇ ਆ। ਤੇ ਅੱਗੇ ਆ ਗਏ ਆਪਾਂ ਡੈਕੋਰੇਸ਼ਨ ਜਾਂ ਜੋ ਚੁੰਨੀਆਂ ਦਾ ਸਮਾਨ ਲੈਣ ਲਈ, ਤੇ ਇਹ ਸਮਾਨ ਆਪਾਂ ਹੁਣ ਚੱਲ ਕੇ ਲੈਂਦੇ ਆ।
ਇੱਧਰ ਆਏ ਸੀ ਚੁੰਨੀਆਂ ਵਾਲੀ ਦੁਕਾਨ ਤੇ, ਜੋ ਕਿ ਡੈਕੋਰੇਸ਼ਨ ਲਈ ਚੁੰਨੀਆਂ ਲੈ ਕੇ ਜਾਣੀਆਂ ਆ।
ਚੱਲਦੇ ਆ ਉੱਪਰ।
ਤਿੰਨਾਂ ਚ ਕਲਰ ਮਿਲ ਜੂਗਾ ਤਿੰਨੇ ਆਈਟਮਾਂ।
ਤੇ ਇਹ ਬਾਈ ਨੇ ਦਿਖਾਈਆਂ ਆ,
ਇਹ ਕਿੰਨੇ ਪੀਸ ਹੁੰਦੇ ਨੇ ਜੀ?
ਸੌ ਕੁ ਮੀਟਰ ਦਾ ਥਾਨ ਹੁੰਦਾ, ਸੌ ਇੱਕ ਸੌ ਦਸ ਮੀਟਰ।
ਕੱਟਣੀ ਪੈਂਦੀ ਆ।
ਤੇ ਕਰਦੇ ਆ ਪਤਾ ਰੇਟ ਵਗੈਰਾ ਦਾ, ਤੇ
ਕਿੰਨੀ ਚਾਹੀਦੀ ਤੁਹਾਨੂੰ?
ਸਾਨੂੰ ਤਾਂ ਯਾਰ ਉਹ ਕੋਠੀ ਹਿਸਾਬ ਨਾਲ ਯਾਰ ਦੂਜਾ ਪੈਂਤੀ ਕੁ ਫੁੱਟ ਹੋ ਜਾਵੇ, ਤੀਹ।
ਉਸ ਤੋਂ ਬਾਅਦ ਜਿੱਦਾਂ ਠੀਕ ਲੱਗਿਆ ਤੇ ਲੈਂਦੇ ਆ ਫਿਰ।
ਬਹੁਤ ਖੱਜਲ ਖਰਾਬੀ ਤੋਂ ਬਾਅਦ ਇੱਧਰ ਇੱਕ ਦੁਕਾਨ ਆਪਾਂ ਨੂੰ ਮਿਲੀ ਸੀ, ਇਲੈਕਟ੍ਰੋਨਿਕ ਦੀ ਦੁਕਾਨ ਆ। ਤੇ ਪਿੱਛੇ ਤੁਹਾਨੂੰ ਲੜੀਆਂ ਲੱਗੀਆਂ ਦਿਖਾ ਦਿੰਦੇ ਆ। ਤੇ ਇਹ ਆਪਾਂ ਸਮਾਨ ਲਿਆ ਆ, ਇੱਕ ਪੇਟੀ ਇਹ ਆ, ਇਹ ਤਾਰ ਆ ਆਪਣੇ ਕੋਲ, ਤੇ ਇੱਕ ਇਹ ਆ। ਤੇ ਇੱਧਰ ਬਾਹਰ ਪਈਆਂ ਆਪਣੀਆਂ ਚੁੰਨੀਆਂ, ਜਿਹੜੀਆਂ ਕਿ ਚਾਰ ਥਾਂ ਆਪਾਂ ਅਲੱਗ-ਅਲੱਗ ਕਲਰ 'ਚ ਲਏ ਆ।
ਤੇ ਜੋ ਵੀ ਆਪਣਾ ਡੈਕੋਰੇਸ਼ਨ ਦਾ ਸਮਾਨ ਤਕਰੀਬਨ ਤਕਰੀਬਨ ਆਪਣਾ ਹੋ ਗਿਆ ਆ। ਇੱਕ ਤਾਰ ਹੋਰ ਆਪਾਂ ਲੈਣੀ ਆ, ਉਹ ਬਾਈ ਲੈਣ ਗਿਆ ਆ, ਤੇ ਉਸ ਤੋਂ ਬਾਅਦ ਜੇ ਕੋਈ ਹੋਈ ਜ਼ਰੂਰਤ ਤਾਂ ਸਮਾਨ ਹੋਰ ਲਵਾਂਗੇ, ਨਹੀਂ ਤਾਂ ਇੰਨਾ ਸਮਾਨ ਲੈ ਕੇ ਤੇ ਅੱਗੇ ਕੋਈ ਦੁਕਾਨ ਆਪਾਂ ਨੂੰ ਮਿਲਦੀ ਆ ਤਾਂ ਉੱਥੋਂ ਚੱਲ ਕੇ ਲੈਂਦੇ ਆ, ਨਹੀਂ ਤਾਂ ਫਿਰ ਜਾਵਾਂਗੇ ਘਰੇ। ਤੇ ਫਿਰ ਜਦੋਂ ਕਿਤੇ ਕਰਾਂਗੇ ਡੈਕੋਰੇਸ਼ਨ, ਉਹਦੀ ਵੀ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ। ਪੂਰਾ ਬਾਜ਼ਾਰ ਘੁੰਮਣ ਤੋਂ ਬਾਅਦ ਜਿੰਨਾ ਵੀ ਸਮਾਨ ਆਪਾਂ ਨੂੰ ਚਾਹੀਦਾ ਸੀ, ਸਾਰਾ ਸਮਾਨ ਲੈ ਕੇ ਤੇ ਆ ਗਏ ਜਿੱਥੋਂ ਆਪਾਂ ਲਾਈਟਿੰਗ ਦਾ ਸਮਾਨ ਲਿਆ ਸੀ। ਤੇ ਇਹ ਸਮਾਨ
ਚਲੋ ਪਾਓ ਝੋਲੇ ਝੋਲੇ।
ਇਹ ਲਿਫਾਫੇ 'ਚ ਆਪਾਂ ਜੋ ਫਲਾਵਰ ਵਗੈਰਾ ਲੈ ਕੇ ਆਏ ਆ,
ਇਹਦੇ ਵੀਰ
ਤੇ ਬਾਕੀ ਲਾਈਟਿੰਗ ਦਾ ਸਮਾਨ ਇੱਧਰ ਪਿਆ ਹੈ ਤੇ ਚੁੰਨੀਆਂ ਪਈਆਂ ਆ ਇੱਧਰ।
ਗੋਲੀ ਵੀ ਇਹਨਾਂ ਦੀ ਹੈ।
ਤੇ ਇਹ ਸਾਹਮਣੇ ਮਾਲਕ ਖੜਾ ਆ। ਤੇ ਹਨੇਰਾ ਵੀ ਕਾਫੀ ਹੋ ਗਿਆ ਹੈ ਤੇ ਹੁਣ ਆਪਾਂ ਕਰਦੇ ਹਾਂ ਵਾਪਸੀ। ਸਮਾਨ ਲੈ ਕੇ ਆਪਾਂ ਬਾਜ਼ਾਰ ਦੇ ਵਿੱਚੋਂ ਆ ਗਏ ਇੱਧਰ ਬਾਹਰ ਰੇਲਵੇ ਸਟੇਸ਼ਨ ਤੇ। ਇਹ ਮੇਰੇ ਹੱਥ 'ਚ ਪੇਟੀ ਆ ਜੋ ਲੜੀਆਂ ਆ, ਤੇ ਇੱਧਰ ਆਪਣੇ ਨੌਜਵਾਨ ਚੱਕੀ ਤੁਰੇ ਆਉਂਦੇ ਆ ਆਪੋ ਆਪਣਾ ਸਮਾਨ। ਤੇ ਦੇਖ ਸਕਦੇ ਹੋ, ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਆ। ਤੇ ਹੁਣ ਟ੍ਰੇਨ ਆਪਣੀ ਜਿਹੜੀ ਆਉਣੀ ਆ, ਉਹਦਾ ਟਾਈਮ ਬਹੁਤ ਲੇਟ ਆ, ਤੇ ਕਰਦੇ ਆ ਟ੍ਰੇਨ ਦੇ ਆਉਣ ਤੱਕ ਦਾ ਜੋ ਆਪਾਂ ਇੰਤਜ਼ਾਰ। ਤੇ ਲੁਧਿਆਣੇ ਰੇਲਵੇ ਸਟੇਸ਼ਨ ਤੇ ਬੈਠੇ ਸੀ, ਟਾਈਮ ਤਕਰੀਬਨ ਸਵਾ ਅੱਠ ਦਾ ਹੋ ਚੁੱਕਿਆ ਹੈ, ਤੇ ਜੋ ਟ੍ਰੇਨ ਚੱਲਣ ਦਾ ਸਮਾਂ ਆਪਾਂ ਨੂੰ ਮਿਲਿਆ ਸੀ, ਉਹ ਸਾਢੇ ਅੱਠ ਦਾ ਮਿਲਿਆ ਸੀ। ਤੇ ਪਿੱਛੇ ਟ੍ਰੇਨ ਆ ਗਈ ਆਪਣੀ ਜਿਹਦੇ ਤੇ ਆਪਾਂ ਜਾਣਾ ਆ, ਤੇ ਇੱਧਰ ਆਪਣਾ ਸਮਾਨ ਵੀ ਪਿਆ ਆ। ਤੇ ਬਹੁਤ ਹੀ ਜ਼ਿਆਦਾ ਲੇਟ ਹੋ ਗਏ ਆਪਾਂ, ਕਿਉਂਕਿ ਸ਼ੋਪਿੰਗ ਕਰਦੇ ਕਰਦੇ ਆਪਾਂ ਨੂੰ ਕਾਫੀ ਟਾਈਮ ਲੱਗ ਗਿਆ ਸੀ। ਤੇ ਹੁਣ ਆਪਾਂ ਸਮਾਨ ਵਗੈਰਾ ਟ੍ਰੇਨ 'ਚ ਰੱਖ ਲੈਣਾ ਆ, ਪਰ ਵੀਡੀਓ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਸਮਾਪਤ। ਤੇ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ। ਤੇ ਜੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਰੱਬ ਰਾਖਾ।